ਲੈ ਬਾਈ, ਇੱਕ ਗੱਲ ਹੋਰ ਦੱਸ ਯਾਰ।
ਹਾਂਜੀ।
ਕਿਹੜੇ ਦੀ ਹੈ ਇਹ, ਪਤਾ ਬੁੱਲ ਦੀ?
ਇਹ 75 77 ਦੀ ਆ ਜੀ।
ਠੀਕ ਹੈ, ਹੁਸ਼ਿਆਰ ਯੂਨੀਵਰਸਿਟੀ ਆ।
ਹਾਂ ਜੀ।
ਠੀਕ ਹੈ, ਲਓ ਵੀ ਸੱਜਣੋ, ਪਿਓ ਦਾ ਰਿਕਾਰਡ ਵੀ ਚੰਗਾ ਆ ਗਿਆ। ਜੇ ਆਪਾਂ ਗੱਲ ਕਰੀਏ ਨਾ, ਬਾਈ ਕੋਲੇ ਬਹੁਤ ਸੋਹਣਾ ਨਗ ਹੈ, ਚਾਰੇ ਥਣ ਕੱਲਾ ਕੱਲਾ, ਗਾੜੀ ਗੂੜੀ ਨਾ ਤੇ ਪਸਾੜੀ ਬਹੁਤ ਜ਼ਿਆਦਾ ਕਰਮ ਵਾਲੀ ਨੇ, ਚੰਗਾ ਅੰਡਰ ਲਾਇਆ ਹੋਇਆ। ਹਜੇ ਤਾਂ ਢਿੱਲਾਂ ਪਈਆਂ, 8 ਦਿਨ ਕੱਢਦੀ ਐ, ਪਹਿਲਣ ਆ ਗਈ, ਥੋੜਾ ਜਿਹਾ ਕੈਮਰੇ ਤੋਂ ਡਰਦੀ ਐ, ਪਿਓਰ ਮੋਹਰਾ ਦੀ ਝੋਟੀ ਆ ਗਈ। ਬਾਈ ਕਾਲੇ ਨਾਲ ਗੱਲ ਕਰਾਂਗੇ, ਸਾਰਾ ਰਿਕਾਰਡ ਆਪਾਂ ਮਾਲਕ ਤੋਂ ਲਵਾਂਗੇ, ਬਾਈ ਕਾਲੇ ਤੋਂ। ਆਜੋ ਤੁਹਾਡੀ ਕਰਾਈਏ ਗੱਲ। ਸਤਿ ਸ੍ਰੀ ਅਕਾਲ ਬਾਈ ਕਾਲੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਪਰਿਵਾਰ?
ਵਧੀਆ ਜੀ, ਵਧੀਆ।
ਕਾਲੇ, ਪਹਿਲਾਂ ਤਾਂ ਨਾ ਆਪਣਾ ਘਰ ਦੱਸ ਦੇ ਤੇ ਪਿੰਡ ਦੱਸ ਦੇ ਕਿੱਥੇ ਜੇ ਬਾਈ।
ਪਿੰਡ ਕੋਟਦੁਨਾ ਜੀ, ਘਰ ਆਪਣਾ ਪੰਪ ਦੇ ਸਾਹਮਣੇ ਪਹੀ ਦੇ ਕੋਲ ਜੀ।
ਠੀਕ ਹੈ ਬਾਈ।
ਹਾਂਜੀ।
ਜੇ ਹੁਣ ਆਪਾਂ ਨਗ ਦੀ ਗੱਲ ਕਰੀਏ, ਪਹਿਲਣ ਆ ਗਈ ਬਾਈ?
ਪਹਿਲਣ ਆ ਜੀ, ਪਹਿਲਣ।
ਠੀਕ ਹੈ।
ਹਾਂਜੀ।
ਜੇ ਹੁਣ ਆਪਾਂ ਇਹਦੇ ਮਾਂ ਦੇ ਦੁੱਧ ਦੀ ਗੱਲ ਕਰੀਏ, ਕਿੰਨੇ ਦੁੱਧ ਦੇ?
ਮਾਂ ਦਾ ਦੁੱਧ ਇਹਦੇ 15 ਕਿਲੋ ਤੇ ਚੱਲਦੀ ਰਹੀ ਹੈ ਜੀ।
ਠੀਕ ਹੈ ਬਾਈ। ਜੇ ਹੁਣ ਨਾ ਝੋਟੀ ਤੇਰੀ ਚੰਗੀ ਹੈ ਕਾਲੇ।
ਹਾਂਜੀ।
ਬਹੁਤ ਸੋਹਣੀ ਹੈਗੀ, ਹਜੇ ਤਾਂ ਢਿੱਲਾਂ ਢੁੱਲਾਂ ਪਈਆਂ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਆ, ਕਿੰਨੇ ਦਿਨ?
7 ਰਹਿੰਦੇ ਨੇ ਜੀ ਇਹਦੇ, 7 ਦਿਨਾਂ ਦੀ ਕੱਚੀ ਆ।
ਸਹੀ 7 ਦਿਨ ਪਏ ਆ?
ਹਾਂ, ਸਹੀ 7 ਦਿਨ।
ਲਓ ਵੀ ਸੱਜਣੋ, ਕਰਮ ਵਾਲੀ ਦਾ ਹਵਾਨਾ ਚੈੱਕ ਕਰ ਲਓ, ਹਜੇ ਤਾਂ 7-8 ਦਿਨ ਬਾਈ ਕਹਿੰਦਾ ਲੈਂਦੀ ਐ।
ਹਾਂ।
ਇੱਕ ਦੋ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ, ਠੰਡ ਵੀ ਹੋ ਗਈ, ਢਿੱਲਾਂ ਢੁੱਲਾਂ ਨਾ ਕਰਮ ਵਾਲੀ ਦੇ ਬਹੁਤ ਪਈਆਂ। ਤੇ ਜੇ ਮੈਂ ਤੁਹਾਨੂੰ ਗੱਲ ਕਰਾਂ ਨਾ, ਗਾੜੀ ਦਿਖਾਵਾਂ ਨਾ, ਆਹ ਦੇਖ ਲਓ, ਕੋਕਾ ਪੀਸ ਹੀ ਐ ਤੇ ਉਵੇਂ ਜੋਕਰ ਜਿਵੇਂ ਸਿੰਗਲ ਹੱਡੀ ਚ ਆ ਗਈ, ਲੈਗ ਸਕੋਰ, ਪਿੱਠ ਪੁੜਾ ਨਾ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਕੱਲ ਦੀ ਆ ਗਈ। ਹੁਣ ਜੇ ਕਾਲੇ ਆਪਾਂ ਇਹਦੀ ਗੱਲ ਕਰੀਏ, ਆਪ ਗੱਭਣ ਕਿਹੜੇ ਤੋਂ ਐ?
ਇਹ ਕੋਹੀਨੂਰ ਤੋਂ ਗੱਭਣ ਆ ਜੀ।
ਠੀਕ ਹੈ, ਲਕਸ਼ਮੀ ਡੇਅਰੀ ਵਾਲੇ ਤੋਂ।
ਹਾਂ ਜੀ, ਹਾਂ ਜੀ, ਲਕਸ਼ਮਣ।
ਲਓ ਵੀ ਸੱਜਣੋ, ਜਿਹੜਾ HLD ਵਾਲਿਆਂ ਦਾ ਕੋਹੀਨੂਰ ਬੁੱਲ ਆ ਨਾ, ਧਨੌਲੇ ਮੰਡੀ ਦੇ ਮੇਲੇ ਤੇ ਨਾ ਉਹਦੀ ਬਹੁਤ ਤੂਤੀ ਬੋਲੀ ਸੀ, ਬਹੁਤ ਬੱਚੇ ਜਿੱਤੇ ਸੀ, ਉਹਦੀ ਆ ਗਈ। ਗਾੜੀ ਗੂੜੀ ਕਰਮ ਵਾਲੀ ਚੰਗੀ ਕੱਢਦੀ ਆਉਂਦੀ ਹੈ। ਤੇ ਵਜਨ ਵੇਟ ਦੀ ਗੱਲ ਕਰਾਂ ਨਾ, ਬਹੁਤ ਲੰਮੀ ਤੇ ਕੱਦ ਕਾਠ ਪਿੱਛੋਂ ਉੱਚੀ, ਵਿਚਾਲੋਂ ਨੀਵੀਂ। ਕਾਲੇ, ਲੈ ਇੱਕ ਗੱਲ ਹੋਰ ਦੱਸ ਬਈ, ਜੇ ਆਪਾਂ ਇਹਦੀ ਗੱਲ ਕਰੀਏ, ਇਹਦੀ ਮਾਂ ਦੇ ਥਣਾਂ ਥੁਣ ਜਮਾਂ ਐ ਜਮਾਂ ਧਾਰ ਧੂਰ ਓਕੇ ਸੀ?
ਓਕੇ ਜਮਾ ਬਾਈ।
ਠੀਕ ਹੈ।
ਹਾਂ।
ਤੇ ਕਾਲੇ ਇੱਕ ਨਾ ਐ ਕਰ, ਪਹਿਲਾਂ ਯਾਰ ਤੇਰਾ ਨੰਬਰ ਬੋਲ, ਤੇਰੇ ਨਗ ਬਹੁਤ ਸੋਹਣਾ ਹੈ।
ਨੰਬਰ 87519 55232।
ਇੱਕ ਵਾਰੀ ਹੋਰ ਬੋਲ ਦੇ।
87519 55232।
ਠੀਕ ਹੈ, ਲਓ ਵੀ ਸੱਜਣੋ, ਬਾਈ ਨੇ ਨੰਬਰ ਬੋਲਤਾ, ਥੱਲੇ ਚੱਲੀ ਵੀ ਜਾਂਦਾ, ਬੰਦਾ ਵੀ ਬਹੁਤ ਨਰਮ ਹੈ, ਕੋਈ ਵਪਾਰ ਦਾ ਕੰਮ ਤਾਂ ਨਹੀਂ ਬਾਈ?
ਨਾ ਨਾ ਬਾਈ, ਆਪਾਂ ਘਰ ਦੀ ਮੱਝ ਆਪਣੀ ਇਹ।
ਲਓ ਵੀ ਸੱਜਣੋ, ਘਰੇਲੂ ਪਰਿਵਾਰ ਕੋਲੇ ਆ, ਖੇਤੀਬਾੜੀ ਕਰਨ ਵਾਲੇ ਬੰਦੇ ਨੇਗੇ, ਕੱਚੇ ਕਿੱਲੇ ਨਗ ਆ ਗਿਆ। ਬਾਈ ਕਹਿੰਦਾ ਕੋਈ ਵਪਾਰ ਦਾ ਕੰਮ ਨਹੀਂ, ਇੱਕ ਅੱਧਾ ਨਗ ਕਹਿੰਦਾ ਵਿੱਚੋਂ ਸੇਲ ਸੂਲ ਕਰ ਦਿੰਨੇ ਆ ਤਿਆਰ ਕਰਕੇ। ਚਲੋ ਐਡਜਸਟਮੈਂਟ ਹੁੰਦੀ ਆ, ਕਰਨੀ ਹੁੰਦੀ ਆ। ਬਾਕੀ ਜੇ ਮੈਂ ਤੁਹਾਨੂੰ ਗੱਲ ਕਰਾਂ ਨਾ, ਬਹੁਤ ਚੰਗੇ ਚੰਗੇ ਪਸ਼ੂ ਰੱਖੇ ਹੋਏ ਆ ਬਾਈ ਦੇ। ਆਹ ਦੇਖੋ, ਕੱਟਾ ਤਿਆਰ ਕਰੀ ਜਾਂਦਾ, ਬਰੀਡ ਤੇ ਕੰਮ ਕਰਦਾ, ਕਹਿੰਦਾ ਚੰਗੇ ਟੀਕੇ ਭਰਾਉਣਾ ਬਾਈ ਗੌਰ ਨਾਲ ਮਹਿੰਗੇ। ਆਹ ਦੇਖ ਲਓ ਕਿ ਪਸ਼ੂ ਇੱਧਰ ਖੜਿਆ, ਆਹ ਦੇਖ ਲਓ ਨੀਲੀ ਰਾਵੀ ਦਾ ਕੱਟਾ ਖੜਾ, ਬੁੱਲ ਬਹੁਤ ਸੋਹਣਾ। ਬਾਕੀ ਕਾਲੇ ਨਾਲ ਗੱਲ ਹੋਰ ਕਰਦੇ। ਲੈ ਕਾਲੇ, ਇੱਕ ਗੱਲ ਸਾਨੂੰ ਹੋਰ ਦੱਸ।
ਹਾਂਜੀ।
ਝੋਟੀ ਤੇਰੀ ਚੰਗੀ ਆ ਬਈ, ਜੇ ਹੁਣ ਆਪਾਂ ਇਹਦੀ ਗੱਲ ਕਰੀਏ, ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ ਬਾਈ, ਜਮਾ ਠੰਡੀ ਸੀਲ ਆ, ਕਿਵੇਂ ਮਰਜੀ ਥਣ ਥੁਣ ਪਲੋਸੀ ਜਾਓ, ਕੋਈ ਉਹ ਨਹੀਂ ਇਹਨੂੰ। ਜਮਾ ਠੰਡੀ ਸੀਲ ਝੋਟੀ ਆ, ਕੋਈ ਮਰਜੀ ਖੋਲੀ ਬੰਨੀ ਜਾਵੇ, ਕੋਈ ਉਹ ਨਹੀਂ ਇਹਨੂੰ।
ਠੀਕ ਹੈ, ਕੋਈ ਔਲ ਊਲ ਨਹੀਂ ਕਰਦੀ ਹਨਾ।
ਹਾਂ ਹਾਂ,
ਹਾਂ, ਬਾਕੀ ਹਜੇ ਤਾਂ ਢਿੱਲਾਂ ਢੁੱਲਾਂ ਪਈਆਂ। ਕਾਲੇ ਕਿੰਨਾ ਦੁੱਧ ਪਾ ਦੂਗੀ?
ਦੁੱਧ ਪਾ ਦੂ ਇਹ 11-12 ਲੀਟਰ।
ਹਾਂ ਬਾਈ, ਸੱਚੀ ਸੁੱਚੀ ਬੋਲੀ ਬੋਲਣਾ ਬੰਦਾ ਸੱਜਣੋ, ਜਿਹੜੇ ਹਿਸਾਬ ਨਾਲ ਥੱਲਿਓਂ ਤਿਆਰ ਹੁੰਦੀ ਆਉਂਦੀ ਹੈ ਤੇ ਢਿੱਲਾਂ ਢੁੱਲਾਂ ਪਈਆਂ, ਇੰਨਾ ਦੁੱਧ ਕੱਢਣ ਦੀ ਤਾਂ ਮਾਲਕ ਹੈਗੀ ਐ। ਗਾੜੀ ਗੂੜੀ ਤੁਹਾਨੂੰ ਮੈਂ ਦਿਖਾਵਾਂ ਨਾ ਜਾਂ ਨੇੜੇ ਮਾਰ ਕੇ, ਆਹ ਦੇਖ ਲਓ, ਪਹਿਲਣ ਭਲੂਣ ਆ ਗਈ, ਕੋਕਾ ਵੀ ਸੀ ਐ। ਆਪਾਂ ਤੁਹਾਨੂੰ ਤੁਰਦੀ ਤੇ ਨਿਗਾਹ ਮਰਵਾਵਾਂ ਇਹ ਕਰਮ ਵਾਲੀ ਤੇ। ਸੋਹਣੇ ਹਵਾਨੇ ਦੀ ਮਾਲਕ ਹੈਗੀ, ਬਹੁਤ ਚੰਗੀ ਐ। ਬਾਕੀ ਦੁਪਹਿਰ ਦੇ ਟਾਈਮ ਦੀ ਵੀਡੀਓ ਸੱਜਣੋ, ਥੋੜਾ ਜਿਹਾ ਕੱਖਾਂ ਦਾ ਕਰਦੀ ਐ, ਅੱਖ ਪਾਈ ਬੈਠਾ ਬਾਈ। ਆਹ ਦੇਖ ਲਓ, ਕਰਮ ਵਾਲੀ ਨੂੰ ਨਾ ਹਵਾਨਾ ਬਹੁਤ ਚੰਗਾ ਲੱਗਿਆਗਾ। ਗਿੱਠ ਦੀ ਗਾੜੀ ਐ ਮੂਹਰੇ ਸੱਜਣੋ, ਤੇ ਮਗਰੋਂ ਵੀ ਢਿੱਲਾਂ ਢੁੱਲਾਂ ਦੇਖ ਲਓ, ਹਜੇ ਤਾਂ ਕਰਮ ਵਾਲੀ ਨਾ ਦਿਨ ਕੱਢਦੀ ਐ, ਆ ਖੜੀ ਐ।
ਹਾਂਜੀ,
ਲੈ ਹੁਣ ਇੱਕ ਨਾ ਰੇਟ ਦੱਸ ਦੇ ਕਿੰਨਾ ਕਰਨਾ।
ਰੇਟ ਇਹਦਾ ਫੋਨ ਤੇ ਕਰਾਂਗੇ ਬਾਈ।
ਫੋਨ ਤੇ ਕਰੇਗਾ ਬਾਈ?
ਹਾਂਜੀ
ਤੇ ਜੇ ਹੁਣ ਰੇਟ ਦੀ ਗੱਲ ਕਰੀਏ, ਜਾਇਜ਼ ਕਰੇਗਾ?
ਹਾਂ, ਜੇ ਰੇਟ ਜਾਇਜ਼ ਕਰਾਂਗੇ ਬਾਈ।
ਕੋਈ ਬਾਹਲਾ ਤਾਂ ਨਹੀਂ ਕਰਦਾ?
ਨਾ ਨਾ
ਕਈ ਵਾਰੀ ਨਾ ਆਪਣੇ ਦਰਸ਼ਕ ਐ ਰਹਿ ਜਾਂਦੇ ਆ ਫੋਨ ਤੇ ਵੀ ਰੇਟ ਖਈ ਨਹੀਂ ਬਾਹਲਾ ਕਰ ਦੋ ਬਾਈ।
ਨਾ ਨਾ, ਰੇਟ ਆਪਾਂ ਜਾਇਜ਼ ਹੀ ਕਰਾਂਗੇ ਬਾਈ ਇਹਦਾ।
ਲਓ ਵੀ ਸੱਜਣੋ, ਭਰਾ ਆਪਣੇ ਮੁੰਡਾ ਵੀ ਨਰਮ ਹੈ, ਬਾਕੀ ਗੱਲ ਤੋਂ ਭੱਜਣ ਵਾਲਾ ਹੈ ਨਹੀਂਗਾ।
ਹਾਂ,
ਮੈਨੂੰ ਵੀਡੀਓ ਤੋਂ ਪਹਿਲਾਂ ਵੀ ਗੱਲਬਾਤ ਦੌਰਾਨ ਦੱਸਿਆ, ਕਹਿੰਦਾ ਜਾਇਜ਼ ਰੇਟ ਕਰਾਂਗੇ।
ਨਾ ਨਾ, ਰੇਟ ਜਾਇਜ਼।
ਚਲੋ ਹਨਾ, ਮਰਜ਼ੀ ਹੁੰਦੀ ਆ ਮਾਲਕ ਦੀ। ਬਾਕੀ 8 ਦਿਨਾਂ ਦੀ ਕੱਚੀ ਆ, ਬਾਈ ਕਹਿੰਦਾ ਰੇਟ ਆਪਾਂ ਮੌਕੇ ਤੇ ਵੀ ਹੋ ਜਾਂਦਾ ਕਈ ਵਾਰੀ ਹਨਾ, ਫੋਨ ਤੇ ਕਰੂਗਾ। ਕਾਲੇ ਇੱਕ ਵਾਰੀ ਨੰਬਰ ਹੋਰ ਬੋਲ ਦੇ।
87519 55232 ਜੀ।
ਠੀਕ ਹੈ ਬਾਈ, ਬਾਕੀ ਵੀਡੀਓ ਦੇਖਣ ਲਈ ਧੰਨਵਾਦ ਸੱਜਣੋ। ਅੱਜ ਦੀ ਵੀਡੀਓ ਪਿੰਡ ਕੋਟਦੁਨਾ, ਜ਼ਿਲ੍ਹਾ ਆ ਗਿਆ ਬਰਨਾਲਾ, ਨੇੜੇ ਧਨੌਲਾ ਵੀ ਲੱਗ ਜਾਂਦਾ ਹੈ। ਬਾਕੀ ਸਾਰੇ ਇਸ ਪਿੰਡ ਨੂੰ ਜਾਣਦੇ ਨੇ ਆਪਣੇ ਭਰਾ, ਵਧੀਆ ਮਸ਼ਹੂਰ ਪਿੰਡ ਆ, ਇੱਥੋਂ ਦੇ ਬੰਦੇ ਵੀ ਬਹੁਤ ਜ਼ਿਆਦਾ ਫੇਮਸ ਨੇ। ਇਹ ਕੋਟਦੁਨਾ।